ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi ਦੇ ਉੱਪਰ। ਅੱਜ ਦੀ ਕਹਾਣੀ ਹੈ ਪਾਪੀ ਪੁੱਤਰ। ਸੋ ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਮਿਰਜ਼ਾਪੁਰ ਨਾਂ ਦੇ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਉਹਨਾਂ ਦੇ ਘਰ ਦੀ ਹਾਲਤ ਠੀਕ ਠਾਕ ਸੀ। ਬਜ਼ੁਰਗ ਦਾ ਨਾਂ ਸੀ ਕਸ਼ਮੀਰ ਤੇ ਉਸ ਦੀ ਪਤਨੀ ਦਾ ਨਾਂ ਚੰਨੋ ਸੀ। ਉਹਨਾਂ ਦੇ ਦੋ ਬੱਚੇ ਸੀ, ਇੱਕ ਕੁੜੀ ਇੱਕ ਮੁੰਡਾ। ਕੁੜੀ ਦਾ ਨਾਂ ਸੀ ਸੀਤਾ ਤੇ ਮੁੰਡੇ ਦਾ ਨਾਂ ਸੀ ਦਿਆਲ। ਉਹ ਆਪਣੇ ਪਰਿਵਾਰ ਨਾਲ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਸੀ। ਘਰ ਦੀ ਹਾਲਤ ਜਿਵੇਂ ਵੀ ਸੀ, ਪਰ ਕਸ਼ਮੀਰ ਨੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਲਿਖਾ ਕੇ ਵੱਡਿਆਂ ਕੀਤਾ। ਹੌਲੀ-ਹੌਲੀ ਬੱਚੇ ਵੱਡੇ ਹੋਏ। ਸੀਤਾ ਬਹੁਤ ਸਿਆਣੀ ਸੀ। ਉਹ ਆਪਣੇ ਘਰਦਿਆਂ ਦੀਆਂ ਸਾਰੀਆਂ ਗੱਲਾਂ ਮੰਨਦੀ ਸੀ ਤੇ ਦਿਆਲ ਪੂਰੀ ਤਰ੍ਹਾਂ ਵਿਗੜ ਚੁੱਕਿਆ ਸੀ। ਕਸ਼ਮੀਰ ਦਾ ਮੁੰਡਾ ਦਿਆਲ ਨਸ਼ੇੜੀ ਸੀ, ਜੋ ਕਿ ਹਰ ਸਮੇਂ ਨਸ਼ੇ ਲਈ ਪੈਸੇ ਮੰਗਦਾ ਸੀ। ਨਸ਼ੇ ਦੀ ਗੰਦੀ ਲਤ ਵਿੱਚ ਪੈ ਕੇ ਦਿਆਲ ਨੇ ਆਪਣੇ ਪਿਓ ਦੀਆਂ ਖੁਸ਼ੀਆਂ ਤਬਾਹ ਕਰ ਦਿੱਤੀਆਂ। ਨਿੱਕੀ ਉਮਰ ਵਿੱਚ ਹੀ ਆਪਣੇ ਪੁੱਤਰ ਨੂੰ ਕਰਦਾ ਦੇਖ ਦਿਆਲ ਬਹੁਤ ਦੁਖੀ ਸੀ। ਉਸ ਨੂੰ ਬਹੁਤ ਛੋਟੀ ਉਮਰ ਤੋਂ ਹੀ ਨਸ਼ੇ ਦੀ ਲਤ ਲੱਗ ਗਈ ਸੀ, ਜਿਸ ਨੇ ਉਸ ਦੀ ਸਾਰੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ। ਉਸ ਨੇ ਆਪਣੀ ਜ਼ਿੰਦਗੀ ਤਾਂ ਤਬਾਹ ਕੀਤੀ ਹੀ ਤੇ ਨਾਲ ਹੀ ਆਪਣੇ ਘਰਦਿਆਂ ਦੀ ਜ਼ਿੰਦਗੀ ਵੀ ਤਬਾਹ ਕਰ ਦਿੱਤੀ। ਜਿਸ ਉਮਰ ਵਿੱਚ ਉਸ ਨੂੰ ਆਪਣੇ ਪਿਤਾ ਦੀ ਬਾਂਹ ਫੜ ਕੇ ਖੇਤੀ ਦਾ ਕੰਮ ਕਰਨਾ ਚਾਹੀਦਾ ਸੀ, ਉਸ ਉਮਰ ਵਿੱਚ ਉਹ ਨਸ਼ੇ ਦੀ ਮਾੜੀ ਆਦਤ ਪਾ ਚੁੱਕਾ ਸੀ। ਕਸ਼ਮੀਰ ਦਾ ਇੱਕੋ ਇੱਕ ਸਹਾਰਾ ਉਸ ਦਾ ਪੁੱਤਰ, ਜਿਸ ਤੋਂ ਉਸ ਨੂੰ ਬਹੁਤ ਉਮੀਦਾਂ ਸੀ, ਉਹ ਹੁਣ ਆਪਣੇ ਪਿਓ ਨਾਲ ਉਸ ਸਮੇਂ ਗੱਲ ਕਰਦਾ ਹੈ ਜਦੋਂ ਉਸ ਨੂੰ ਪੈਸਿਆਂ ਦੀ ਲੋੜ ਹੁੰਦੀ ਸੀ। ਬਜ਼ੁਰਗ ਪਿਓ ਖੇਤ ਵਿੱਚ ਇਕੱਲਿਆਂ ਕੰਮ ਕਰਦਾ ਸੀ। ਉਸ ਸਮੇਂ ਦਿਆਲ ਦੀ ਭੈਣ ਆਪਣੇ ਪਿਤਾ ਨਾਲ ਖੇਤੀਬਾੜੀ ਦਾ ਸਾਰਾ ਕੰਮ ਕਰਵਾਉਂਦੀ ਸੀ। ਧੀ ਨੇ ਆਪਣੇ ਪਿਤਾ ਲਈ ਪੁੱਤਰ ਬਣ ਕੇ ਖੇਤ ਦੇ ਕੰਮ ਕੀਤੇ। ਬੁਢਾਪੇ ਵਿੱਚ ਉਸ ਦੀ ਮਾਂ ਰੋਟੀ ਪਾਣੀ ਦਾ ਕੰਮ ਕਰਦੀ ਸੀ। ਇੱਕ ਦਿਨ ਖੇਤ ਦਾ ਸਾਰਾ ਕੰਮ ਕਰਕੇ ਕਸ਼ਮੀਰ ਸਿੰਘ ਨੇ ਪੱਠਿਆਂ ਦੀ ਇੱਕ ਪੰਡ ਸਿਰ 'ਤੇ ਰੱਖੀ ਤੇ ਘਰ ਆ ਗਿਆ। ਖੇਤ ਵਿੱਚੋਂ ਥੱਕ ਕੇ ਘਰ ਆਏ ਤਾਂ ਕਸ਼ਮੀਰ ਨੇ ਪਾਣੀ ਮੰਗਿਆ ਤਾਂ ਸੀਤਾ ਨੇ ਪਾਣੀ ਲਿਆ ਕੇ ਕਸ਼ਮੀਰ ਨੂੰ ਦੇ ਦਿੱਤਾ। ਇੰਨੇ ਸਮੇਂ ਨੂੰ ਉਸ ਉਸ ਦਾ ਨਸ਼ੇੜੀ ਪੁੱਤਰ ਵੀ ਘਰ ਆ ਗਿਆ।
ਉਹ ਕਸ਼ਮੀਰ ਸਿੰਘ ਤੋਂ ਨਸ਼ਾ ਖਰੀਦਣ ਲਈ ਪੈਸੇ ਮੰਗਣ ਲੱਗਾ। ਕਸ਼ਮੀਰ ਸਿੰਘ ਕੋਲ ਪੈਸੇ ਨਾ ਹੋਣ ਕਰਕੇ ਉਸ ਨੇ ਦਿਆਲ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਉਸ ਸਮੇਂ ਦਲੀਪ ਨੂੰ ਨਸ਼ੇ ਦੀ ਪੂਰੀ ਤਰ੍ਹਾਂ ਤੜਫ ਲੱਗੀ ਹੋਈ ਸੀ। ਪਿਤਾ ਕੋਲ ਪੈਸੇ ਨਾ ਹੋਣ ਕਰਕੇ ਦਲੀਪ ਨੇ ਆਪਣੇ ਪਿਤਾ 'ਤੇ ਗੋਲੀ ਚਲਾ ਦਿੱਤੀ, ਪਰ ਇਹ ਗੋਲੀ ਪਾਣੀ ਲੈ ਕੇ ਆਈ ਭੈਣ ਦੇ ਵੱਜ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ ਤੇ ਦਿਆਲ ਨੂੰ ਵੀ ਜੇਲ੍ਹ ਹੋ ਗਈ। ਉਹਨਾਂ ਦੇ ਬੁਢਾਪੇ ਦੇ ਦੋਵੇਂ ਸਹਾਰੇ ਉਹਨਾਂ ਤੋਂ ਦੂਰ ਹੋ ਗਏ। ਪੁੱਤ ਨੇ ਹੀ ਆਪਣੀ ਭੈਣ ਨੂੰ ਮਾਰ ਦਿੱਤਾ। ਸੋ ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ।